ਇੱਕ ਦਿਲ ਨੂੰ ਦਹਿਲਾਉਣ ਵਾਲੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਨੂੰ ਸੁਣ ਕੇ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਕਿ ਐਡਾ ਕਾਂਡ ਹੋਇਆ ਤੇ ਕਿਸੇ ਨੂੰ ਵੀ ਕੰਨੋਂ ਕੰਨ ਖਬਰ ਨਹੀਂ ਹੋਈ, ਕਿਸੇ ਨੂੰ ਵੀ ਇਸ ਗੱਲ ਦਾ ਪਤਾ ਨਹੀਂ ਲੱਗਿਆ। ਤੇ ਉਸ ਤੋਂ ਬਾਅਦ ਫਿਰ ਇੱਕ ਬੰਦੇ ਦੇ ਅੰਦਰ ਇਨਸਾਨੀਅਤ ਜਾਗਦੀ ਹੈ। ਉਸ ਨੂੰ ਇਹ ਜੋ ਕਾਂਡ ਸੀ, ਇਹ ਜੋ ਜੁਰਮ ਸੀ, ਉਹ ਉਸ ਨੂੰ ਪਰੇਸ਼ਾਨ ਕਰਨ ਲੱਗਾ। ਤਾਂ ਫਿਰ ਅਦਾਲਤ ਦੇ ਵਿੱਚ ਪੇਸ਼ ਹੁੰਦਾ ਹੈ ਤੇ ਸਾਰੀ ਕਹਾਣੀ ਦੱਸਦਾ ਹੈ। ਤੇ ਜਦੋਂ ਇਹ ਕਹਾਣੀ ਮੀਡੀਆ ਦੇ ਵਿੱਚ ਆਉਂਦੀ ਹੈ, ਲੋਕਾਂ ਤੱਕ ਪਹੁੰਚਦੀ ਹੈ, ਤਾਂ ਲੋਕਾਂ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕਰਨਾਟਕਾ ਦਾ ਦਕਸ਼ਿਣ ਕੰਨੜ, ਇਸ ਦੇ ਅਧੀਨ ਪੈਂਦਾ ਹੈ ਧਰਮਸਥਲ ਮੰਦਰ। ਬੰਗਲੁਰੂ ਦੀ ਇੱਕ ਔਰਤ ਇਸ ਮੰਦਰ ਦੇ ਵਿੱਚ ਆਪਣੀ ਉੱਨੀ ਸਾਲਾ ਬੇਟੀ, ਜੋ ਕਿ ਮੈਡੀਕਲ ਦੀ ਵਿਦਿਆਰਥਣ ਸੀ, ਉਸ ਨੂੰ ਤਲਾਸ਼ ਕਰਦੀ ਆਉਂਦੀ ਹੈ। ਗੱਲ ਹੈ ਦੋ ਹਜ਼ਾਰ ਤਿੰਨ ਦੀ, ਕਿਉਂਕਿ ਉਸ ਦੀ ਬੇਟੀ ਇਸ ਮੰਦਰ ਦੇ ਵਿੱਚ ਆਈ ਸੀ ਆਪਣੇ ਦੋਸਤਾਂ ਦੇ ਨਾਲ, ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਗਈ। ਹੁਣ ਇੱਥੇ ਮੰਦਰ ਦੇ ਕਰਮਚਾਰੀਆਂ ਨੂੰ ਪੁੱਛਿਆ ਜਾਂਦਾ ਹੈ, ਪਰ ਉਹ ਕਹਿੰਦੇ ਆ ਕਿ ਇੱਥੇ ਤੁਹਾਡੀ ਬੇਟੀ ਨਹੀਂ ਆਈ। ਉਸ ਤੋਂ ਬਾਅਦ ਇਹ ਔਰਤ ਦਕਸ਼ਿਣ ਕੰਨੜ ਦੇ ਥਾਣੇ ਦੇ ਵਿੱਚ ਜਾਂਦੀ ਹੈ, ਪੁਲਿਸ ਕੋਲ ਜਾਂਦੀ ਹੈ, ਪਰ ਪੁਲਿਸ ਵਾਲੇ ਇਸ ਦੀ ਇੱਕ ਵੀ ਗੱਲ ਨਹੀਂ ਸੁਣਦੇ। ਇਸ ਦੀ ਕੰਪਲੇਂਟ ਤੱਕ ਦਰਜ ਨਹੀਂ ਕੀਤੀ ਜਾਂਦੀ ਤੇ ਸਗੋਂ ਇਸ ਨੂੰ ਜਲੀਲ ਕੀਤਾ ਜਾਂਦਾ ਹੈ ਕਿ ਤੇਰੀ ਬੇਟੀ ਕਿਸੇ ਦੇ ਨਾਲ ਭੱਜ ਗਈ ਹੋਵੇਗੀ। ਇਸ ਇੱਥੋਂ ਦੇ ਸਾਂਸਦ ਤੱਕ ਵੀ ਪਹੁੰਚ ਕਰਦੀ ਹੈ, ਪਰ ਇਸ ਦੀ ਕਿਤੇ ਵੀ ਕੋਈ ਸੁਣਵਾਈ ਨਹੀਂ ਹੁੰਦੀ। ਪਰ ਜਦੋਂ ਇਹ ਫੋਟੋ ਲੈ ਕੇ ਆਪਣੀ ਬੇਟੀ ਦੀ ਤਲਾਸ਼ ਕਰ ਰਹੀ ਸੀ ਤਾਂ ਇਸ ਨੂੰ ਕਿਸੇ ਨੇ ਦੱਸਿਆ ਕਿ ਹਾਂ, ਅਸੀਂ ਇਸ ਨੂੰ ਇੱਥੇ ਦੇਖਿਆ ਸੀ ਤੇ ਇਹ ਮੰਦਰ ਦੇ ਤਿੰਨ ਕਰਮਚਾਰੀਆਂ ਦੇ ਨਾਲ ਕੁੜੀ ਲਾਸਟ ਵਾਰ ਦੇਖੀ ਗਈ ਸੀ, ਉਹਨਾਂ ਨਾਲ ਜਾਂਦੀ ਦੇਖੀ ਗਈ ਸੀ, ਪਰ ਉਸ ਤੋਂ ਬਾਅਦ ਇਸ ਦਾ ਕੁਝ ਵੀ ਪਤਾ ਨਹੀਂ ਲੱਗਿਆ। ਹੁਣ ਇਹ ਔਰਤ ਜਦੋਂ ਇਹ ਗੱਲ ਸੁਣਦੀ ਹੈ ਤਾਂ ਉਸ ਤੋਂ ਬਾਅਦ ਇਹ ਮੰਦਰ ਦੇ ਬਾਹਰ ਬਹਿ ਕੇ ਰੋਣ ਲੱਗਦੀ ਹੈ ਤੇ ਇਨਸਾਫ ਦੀ ਪੁਕਾਰ ਕਰਦੀ ਹੈ। ਤਾਂ ਉਸ ਤੋਂ ਬਾਅਦ ਇਸ ਔਰਤ ਨੇ ਦੱਸਿਆ ਕਿ ਮੈਨੂੰ ਮੰਦਰ ਦੇ ਹੀ ਕਰਮਚਾਰੀ ਲੈ ਜਾਂਦੇ ਨੇ ਇੱਕ ਕਮਰੇ ਦੇ ਵਿੱਚ, ਉੱਥੇ ਲਿਜਾ ਕੇ ਇਸ ਨੂੰ ਧਮਕੀ ਦਿੰਦੇ ਨੇ ਕਿ ਤੂੰ ਇਸ ਗੱਲ ਨੂੰ ਨਾ ਉਠਾ, ਰੌਲਾ ਨਾ ਪਾ। ਪਰ ਮਾਂ ਕਹਿੰਦੀ ਹੈ ਕਿ ਨਹੀਂ, ਜਦੋਂ ਤੱਕ ਮੇਰੀ ਬੇਟੀ ਨਹੀਂ ਮਿਲੇਗੀ ਮੈਂ ਤਾਂ ਇਸ ਤਰ੍ਹਾਂ ਹੀ ਆਵਾਜ਼ ਉਠਾਵਾਂਗੀ। ਉਸ ਤੋਂ ਬਾਅਦ ਇਸ ਦੇ ਸਿਰ ਵਿੱਚ ਸੱਟ ਮਾਰੀ ਜਾਂਦੀ ਹੈ, ਕਿਸੇ ਚੀਜ਼ ਨਾਲ ਇਸ ਦੇ ਸਿਰ ਉੱਤੇ ਵਾਰ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਇਹ ਔਰਤ ਦੀ ਜਦੋਂ ਅੱਖ ਖੁੱਲ੍ਹਦੀ ਹੈ, ਇਹ ਬੇਹੋਸ਼ ਹੋ ਜਾਂਦੀ ਹੈ। ਜਦੋਂ ਇਸ ਦੀ ਅੱਖ ਖੁੱਲ੍ਹਦੀ ਹੈ ਤਾਂ ਇਹ ਇੱਕ ਬੰਗਲੁਰੂ ਦੇ ਹਸਪਤਾਲ ਦੇ ਵਿੱਚ ਹੁੰਦੀ ਹੈ ਤੇ ਇਹ ਤਿੰਨ ਮਹੀਨੇ ਕੋਮਾ ਦੇ ਵਿੱਚ ਰਹਿੰਦੀ ਹੈ। ਇਸ ਦੀ ਬੇਟੀ ਦੋ ਹਜ਼ਾਰ ਤਿੰਨ ਤੋਂ ਲੈ ਕੇ ਹੁਣ ਤੱਕ ਨਹੀਂ ਮਿਲੀ ਸੀ, ਪਰ ਹੁਣ ਇਹ ਜੋ ਔਰਤ ਹੈ, ਇਸ ਵੱਲੋਂ ਪੁਲਿਸ ਨੂੰ ਇਹ ਕਿਹਾ ਗਿਆ ਕਿ ਇਸ ਦੀ ਬੇਟੀ ਦੀਆਂ ਅਸਥੀਆਂ ਹੀ ਮਿਲ ਜਾਣ, ਇਹ ਉਸ ਦਾ ਅੰਤਿਮ ਸੰਸਕਾਰ ਹੀ ਕਰ ਲਵੇ, ਤੇ ਇਸ ਵੱਲੋਂ ਦਿੱਤੀ ਗਈ ਸ਼ਿਕਾਇਤ ਤੇ ਐਫ ਆਈ ਆਰ ਵੀ ਦਰਜ ਕੀਤੀ ਗਈ ਹੈ। ਹੁਣ ਇਹ ਸਭ ਕੁਝ ਕਿਉਂ ਹੋਇਆ, ਪਹਿਲਾਂ ਕਿਉਂ ਨਹੀਂ ਹੋਇਆ? ਦਰਅਸਲ ਗਿਆਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਦਕਸ਼ਿਣ ਕੰਨੜ ਦੀ ਕੋਰਟ ਦੇ ਵਿੱਚ ਇੱਕ ਨਕਾਬਪੋਸ਼ ਨੂੰ ਪੇਸ਼ ਕੀਤਾ ਜਾਂਦਾ, ਜੋ ਕਿ ਸਿਰ ਤੋਂ ਲੈ ਕੇ ਪੈਰਾਂ ਤੱਕ ਢਕਿਆ ਹੋਇਆ ਸੀ। ਇਹ ਜੋ ਬੰਦਾ ਸੀ, ਧਰਮਸਥਲ ਮੰਦਰ ਦੇ ਵਿੱਚ ਉੱਨੀ ਸਾਲ ਤੱਕ ਸਫਾਈ ਸੇਵਕ ਦੀ ਨੌਕਰੀ ਕਰਦਾ ਰਿਹਾ ਸੀ ਤੇ ਇਸ ਬੰਦੇ ਨੇ ਮੈਜਿਸਟ੍ਰੇਟ ਦੇ ਅੱਗੇ ਬਿਆਨ ਦਰਜ ਕਰਵਾਇਆ, ਦਾਅਵਾ ਕੀਤਾ ਕਿ ਮੈਂ ਉੱਨੀ ਸਾਲ ਧਰਮਸਥਲ ਮੰਦਰ ਦੇ ਵਿੱਚ ਸਫਾਈ ਸੇਵਕ ਦੀ ਨੌਕਰੀ ਕੀਤੀ ਹੈ ਤੇ ਸੈਂਕੜੇ ਲਾਸ਼ਾਂ ਨੂੰ ਦਫਨਾਇਆ ਅਤੇ ਜਲਾਇਆ ਗਾ। ਇਹਨਾਂ ਵਿੱਚ ਜ਼ਿਆਦਾਤਰ ਜੋ ਲਾਸ਼ਾਂ ਸੀ ਉਹ ਔਰਤਾਂ ਤੇ ਕੁੜੀਆਂ ਦੀਆਂ ਸੀ, ਜਿਨ੍ਹਾਂ ਨਾਲ ਰੇਪ ਕਰਨ ਤੋਂ ਬਾਅਦ ਉਹਨਾਂ ਦਾ ਕਤਲ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਮੈਨੂੰ ਕਿਹਾ ਜਾਂਦਾ ਸੀ ਕਿ ਇਸ ਲਾਸ਼ ਨੂੰ ਦਫਨਾ ਦੇ ਜਾਂ ਇਸ ਲਾਸ਼ ਨੂੰ ਜਲਾ ਦੇ। ਇਸ ਨੇ ਇਹ ਦਾਅਵਾ ਕੀਤਾ ਕਿ ਇਹ ਸਭ ਕੁਝ ਕਰਨ ਲਈ, ਲਾਸ਼ਾਂ ਨੂੰ ਟਿਕਾਣੇ ਲਾਉਣ ਲਈ ਇਸ ਨੂੰ ਮੰਦਰ ਪ੍ਰਸ਼ਾਸਨ ਦੇ ਬੰਦਿਆਂ ਵੱਲੋਂ ਕਿਹਾ ਜਾਂਦਾ ਸੀ ਤੇ ਇਸ ਨੂੰ ਮਾਰਨ ਦੀ ਧਮਕੀ ਵੀ ਦਿੱਤੀ ਜਾਂਦੀ ਸੀ ਕਿ ਜੇ ਤੂੰ ਕਿਸੇ ਨੂੰ ਇਹ ਗੱਲ ਦੱਸੇਗਾ ਤਾਂ ਅਸੀਂ ਤੈਨੂੰ ਮਾਰ ਦੇਵਾਂਗੇ। ਇਹ ਡਰ ਦੇ ਸਾਏ ਦੇ ਵਿੱਚ ਜੀ ਰਿਹਾ ਸੀ ਤੇ ਇਸ ਨੇ ਇਹ ਵੀ ਦੱਸਿਆ ਕਿ ਇਸ ਨੂੰ ਪਤਾ ਹੈ ਕਿ ਧਰਮਸਥਲ ਪਿੰਡ ਦੇ ਵਿੱਚ ਕਿੱਥੇ-ਕਿੱਥੇ ਲਾਸ਼ਾਂ ਇਸ ਨੇ ਦੱਬੀਆਂ ਨੇ, ਉਹ ਲਾਸ਼ਾਂ ਵੀ ਇਹ ਕਢਵਾ ਸਕਦਾ ਹੈ। ਇਸ ਨੇ ਕਿਹਾ ਕਿ ਉਹ ਉੱਨੀ ਸਾਲਾਂ ਦਾ ਦਰਦ, ਉੱਨੀ ਸਾਲਾਂ ਦੇ ਜ਼ਖਮ ਇਸ ਦੇ ਅੰਦਰ ਹੈ। ਇਸ ਨੂੰ ਇਸ ਦੇ ਦਿਲ ਨੇ ਮਜਬੂਰ ਕੀਤਾ ਕਿ ਜਿਨ੍ਹਾਂ ਬੰਦਿਆਂ ਨੇ ਇਹ ਸਭ ਕੁਝ ਕੀਤਾ ਉਹਨਾਂ ਦਾ ਪਰਦਾ ਫਾਸ਼ ਹੋਣਾ ਚਾਹੀਦਾ ਹੈ। ਇਹ ਡਰ ਦੇ ਸਾਏ ਦੇ ਵਿੱਚ ਹੈ। ਇਸ ਨੇ ਇਹ ਵੀ ਕਿਹਾ ਕਿ ਮੈਨੂੰ ਕਾਨੂੰਨੀ ਸੁਰੱਖਿਆ ਦਿੱਤੀ ਜਾਵੇ। ਉਸ ਤੋਂ ਬਾਅਦ ਹੀ ਇਹ ਖੁਲਾਸੇ ਕਰੇਗਾ, ਜਿਹੜੇ ਲੋਕ ਇਸ ਵਿੱਚ ਸ਼ਾਮਲ ਸੀ ਉਹਨਾਂ ਦੇ ਨਾਂ ਉਜਾਗਰ ਕਰੇਗਾ। ਇਹ ਦੱਸਦਾ ਹੈ ਕਿ ਦੋ ਹਜ਼ਾਰ ਚੌਦਾਂ ਦੇ ਵਿੱਚ ਉੱਨੀ ਸਾਲ ਇਸ ਨੇ ਨੌਕਰੀ ਕੀਤੀ। ਦੋ ਹਜ਼ਾਰ ਚੌਦਾਂ ਦੇ ਵਿੱਚ ਇਸ ਦੀ ਪਰਿਵਾਰ ਦੀ ਇੱਕ ਕੁੜੀ ਦੇ ਨਾਲ ਵੀ ਇਦਾਂ ਹੀ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਇਹ ਬੰਦਾ ਡਰ ਜਾਂਦਾ ਹੈ ਤੇ ਇਹ ਇੱਥੋਂ ਭੱਜ ਜਾਂਦਾ ਹੈ। ਭੱਜ ਕੇ ਇਹ ਕਰਨਾਟਕਾ ਦੇ ਨਾਲ ਦੇ ਰਾਜਾਂ ਦੇ ਵਿੱਚ ਆਪਣੀ ਜ਼ਿੰਦਗੀ ਕੱਟਣ ਲੱਗਦਾ ਹੈ। ਪਰ ਇਸ ਦੇ ਅੰਦਰ ਜੋ ਦਰਦ ਸੀ, ਇਸ ਦੇ ਅੰਦਰ ਜੋ ਉਹ ਮੰਜ਼ਰ ਸੀ ਕਿ ਸੈਂਕੜੇ ਔਰਤਾਂ ਨੂੰ ਇੱਥੇ ਮਾਰ ਕੇ ਰੇਪ ਕਰਨ ਤੋਂ ਬਾਅਦ ਦੱਬਿਆ ਗਿਆ, ਉਹ ਇਸ ਨੂੰ ਟਿਕਣ ਨਹੀਂ ਦਿੰਦਾ ਸੀ ਤੇ ਇਸ ਨੂੰ ਲੱਗਿਆ ਕਿ ਉਹ ਜੋ ਸਾਰਾ ਕ੍ਰਾਈਮ ਹੋਇਆ, ਉਹ ਜੋ ਸਾਰੇ ਜੁਰਮ ਹੋਇਆ, ਉਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇ। ਤਾਂ ਇਹ ਦਕਸ਼ਿਣ ਕਰਨਾਟਕਾ ਦੇ ਐਸਪੀ ਨੂੰ ਇੱਕ ਪੱਤਰ ਲਿਖਦਾ ਹੈ ਤੇ ਇਹ ਵੀ ਦੱਸਿਆ ਜਾਂਦਾ ਕਿ ਜਦੋਂ ਇਹ ਪੱਤਰ ਲਿਖ ਕੇ ਲੈ ਕੇ ਗਿਆ ਤਾਂ ਇਸ ਕੋਲ ਇੱਕ ਬੋਰੀ ਸੀ ਜਿਸ ਦੇ ਵਿੱਚ ਇਨਸਾਨੀ ਕੰਕਾਲ ਸੀ, ਜਿਸ ਜੋ ਕਿ ਇਹ ਸਬੂਤ ਦੇ ਆਧਾਰ ਤੇ ਲੈ ਕੇ ਗਿਆ ਸੀ ਕਿ ਮੈਨੂੰ ਪਤਾ ਹੈ ਕਿੱਥੇ-ਕਿੱਥੇ ਲਾਸ਼ਾਂ ਦੱਬੀਆਂ ਨੇ। ਇਹ ਵੀ ਸੁਣਨ ਦੇ ਵਿੱਚ ਆਇਆ ਕਿ ਇਸ ਨੇ ਦੋ ਲਾਸ਼ਾਂ ਕੱਢ ਕੇ ਉਹਨਾਂ ਦੀਆਂ ਫੋਟੋਆਂ ਵੀ ਖਿੱਚੀਆਂ, ਜੋ ਕੰਕਾਲ ਸੀ ਉਹਨਾਂ ਦੀਆਂ ਫੋਟੋਆਂ ਖਿੱਚੀਆਂ ਤੇ ਉਹ ਵੀ ਸਬੂਤ ਦੇ ਤੌਰ ਤੇ ਲੈ ਕੇ ਗਿਆ ਕਿ ਮੈਨੂੰ ਸਭ ਪਤਾ ਹੈ ਕਿ ਕਿੱਥੇ-ਕਿੱਥੇ ਲਾਸ਼ਾਂ ਦੱਬੀਆਂ ਹੋਈਆਂ ਨੇ, ਕਿਹਨੇ ਕਿਹਨੇ ਇਹ ਕੰਮ ਕੀਤਾ, ਇਹ ਸਾਰੇ ਮੈਂ ਖੁਲਾਸੇ ਕਰਾਂਗਾ। ਇਹ ਬੰਦੇ ਦੇ ਦਾਅਵਿਆਂ ਨੇ, ਇਸ ਬੰਦੇ ਦੇ ਖੁਲਾਸੇ ਨੇ ਲੋਕਾਂ ਨੂੰ ਹੈਰਾਨ ਕਰਕੇ ਰੱਖ ਦਿੱਤਾ। ਹੁਣ ਕਈ ਲੋਕ ਐਦਾਂ ਦੇ ਸਾਹਮਣੇ ਆ ਰਹੇ ਆ ਜਿਨ੍ਹਾਂ ਦੇ ਨੇੜਲੇ ਪਰਿਵਾਰਕ ਮੈਂਬਰ ਇਸ ਮੰਦਰ ਦੇ ਵਿੱਚ ਆਏ ਸੀ ਜਾਂ ਇੱਥੇ ਆਏ ਸੀ, ਉਹ ਲਾਪਤਾ ਹੋ ਗਏ। ਉਹਨਾਂ ਨੂੰ ਵੀ ਸ਼ੱਕ ਹੈ ਕਿ ਇੱਥੇ ਹੀ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਵੀ ਕੁਝ ਗਲਤ ਹੋਇਆ ਤੇ ਉਹਨਾਂ ਨੂੰ ਵੀ ਇੱਥੇ ਹੀ ਮਾਰ ਕੇ ਦਫਨਾਇਆ ਗਿਆ ਹੋਊਗਾ। ਜਿਵੇਂ ਮੈਂ ਤੁਹਾਨੂੰ ਬੰਗਲੁਰੂ ਦੀ ਔਰਤ ਦੀ ਗੱਲ ਦੱਸੀ ਹੈ ਕਿ ਦੋ ਹਜ਼ਾਰ ਤਿੰਨ ਵਿੱਚ ਉਸ ਦੀ ਕੁੜੀ ਜੋ ਕਿ ਮੈਡੀਕਲ ਦੀ ਸਟੂਡੈਂਟ ਸੀ ਉਹ ਗਾਇਬ ਹੋਈ ਸੀ, ਪਰ ਉਸ ਦਾ ਕੁਝ ਵੀ ਪਤਾ ਨਹੀਂ ਲੱਗਿਆ ਸੀ। ਪਰ ਹੁਣ ਜਦੋਂ ਇਸ ਬੰਦੇ ਨੇ ਖੁਲਾਸਾ ਕੀਤਾ ਤਾਂ ਉਸ ਤੋਂ ਬਾਅਦ ਪੁਲਿਸ ਹਰਕਤ ਦੇ ਵਿੱਚ ਆਈ ਆ। ਉਸ ਔਰਤ ਦੇ ਬਿਆਨਾਂ ਦੇ ਆਧਾਰ ਤੇ ਹੁਣ ਐਫ ਆਈ ਆਰ ਦਰਜ ਕੀਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਕਿ ਹੁਣ ਇਸ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਕੀਤੀ ਜਾਊ ਤੇ ਜੋ ਵੀ ਦੋਸ਼ੀ ਹੋਣਗੇ ਉਹਨਾਂ ਨੂੰ ਨਹੀਂ ਬਖਸ਼ਿਆ ਜਾਵੇਗਾ। ਪਰ ਆਉਣ ਵਾਲਾ ਸਮਾਂ ਦੱਸੇਗਾ ਕਿ ਜੋ ਇਹ ਬੰਦੇ ਨੇ ਖੁਲਾਸੇ ਕੀਤੇ ਆ, ਜੋ ਇਹ ਬੰਦੇ ਨੇ ਦਾਅਵੇ ਕੀਤੇ ਆ, ਉਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ, ਕਿੰਨਾ ਕੁ ਸੱਚ ਸਾਹਮਣੇ ਆਵੇਗਾ। ਇਹ ਸਭ ਕੁਝ ਜੋ ਕਹਿ ਰਿਹਾ ਉਹ ਸਹੀ ਆ ਜਾਂ ਗਲਤ ਆ, ਇਹ ਤਾਂ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਪਰ ਇਸ ਵੱਲੋਂ ਜੋ ਦਾਅਵਾ ਕੀਤਾ ਗਿਆ ਇਹ ਸੁਣ ਕੇ ਸਭ ਦੇ ਹੋਸ਼ ਉੱਡ ਗਏ ਕਿ ਇੱਕ ਮੰਦਰ ਦੇ ਵਿੱਚ ਇੰਨਾ ਕੁਝ ਹੁੰਦਾ ਰਿਹਾ ਉੱਨੀ ਸਾਲਾਂ ਤੱਕ। ਉੱਨੀ ਸਾਲਾਂ ਬਾਅਦ ਤਾਂ ਇਹ ਚਲਿਆ ਗਿਆ ਸੀ, ਉਸ ਤੋਂ ਬਾਅਦ ਵੀ ਸ਼ਾਇਦ ਐਦਾਂ ਦਾ ਕੁਝ ਚੱਲ ਰਿਹਾ ਹੋਵੇ। ਇਸ ਗੱਲ ਤੋਂ ਇਹ ਵੀ ਸ਼ੱਕ ਪੈਂਦਾ ਕਿ ਜਦੋਂ ਉਸ ਔਰਤ ਦੀ, ਬੰਗਲੁਰੂ ਵਾਲੀ ਔਰਤ ਦੀ ਕੁੜੀ ਗਾਇਬ ਹੋਈ ਹੈ ਤਾਂ ਉਹ ਪੁਲਿਸ ਕੋਲ ਗਈ, ਕਿਸੇ ਨੇ ਉਸ ਦੀ ਕੰਪਲੇਂਟ ਤੱਕ ਨਹੀਂ ਲਿਖੀ। ਤਾਂ ਇਸ ਦਾ ਮਤਲਬ ਇਹ ਵੀ ਹੋ ਸਕਦਾ ਕਿ ਸਾਰੇ ਮਿਲੇ ਹੋਏ ਸੀ, ਇਸ ਕਰਕੇ ਹੀ ਇਹ ਸਭ ਕੁਝ ਚੱਲ ਰਿਹਾ ਸੀ। ਇਹ ਤਾਂ ਜਾਂਚ ਦਾ ਵਿਸ਼ਾ, ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕੀ ਸੱਚਾਈ ਹੈ, ਕੀ ਇਸ ਸਾਰੀ ਗੱਲ ਦੇ ਵਿੱਚ ਝੂਠ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਇੱਥੇ ਕਿਤੇ ਵੀ ਕੋਈ ਸੇਫ ਨਹੀਂ, ਪਤਾ ਨਹੀਂ ਕਿੱਥੇ ਤੁਹਾਡੇ ਨਾਲ ਕੀ ਹੋ ਜਾਵੇ, ਸ਼ਿਕਾਰੀ ਕਿਸ ਵੇਲੇ ਤੁਹਾਡੇ ਉੱਤੇ ਝਪਟ ਪਵੇ। ਇਸ ਲਈ ਹਮੇਸ਼ਾ ਸਤਰਕ ਰਹੋ, ਜਾਗਦੇ ਰਹੋ। ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।